ਸਤਿਗੁਰ ਮੇਰਾ ਪੁਰਖ ਵਿਧਾਤਾ। ਸਤਿਗੁਰ ਮੇਰੇ ਕੀ ਵਡਿਆਈ। ਸਤਿਗੁਰ ਮੇਰੇ ਸੱਚਾ ਸਾਜ। ਸਤਿਗੁਰ ਮੇਰਾ ਸਭਸ ਕਾ ਰਾਜਾ। ਜਿਨ ਗੁਰ ਸੇਵਿਆ ਤਿਸ
ਬਿਲਕੁਲ ਜੀ, ਅ, ਸ਼ਹੀਦਾਂ ਦੀ ਧਰਤੀ ਹੈ, ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਹੈ ਔਰ ਇਸ ਧਰਤੀ ਨੇ ਬੜੇ ਲੋਕਾਂ ਨੂੰ ਰੰਗ ਭਾਗ ਲਾਏ ਹੈ। ਸਾਹਿਬ ਕਮਾਲ ਸਰਬੰਸ ਦਾਨੀ ਸ਼੍ਰੀ ਗੁਰੂ ਗ੍ਰ- ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੇ ਲੜਾਈ ਲੜੀ। ਔਰ ਮੈਨੂੰ ਲੱਗਦਾ ਕਿ ਇਸ ਦਿਹਾੜੇ ਤੇ ਜਦੋਂ ਅਸੀਂ ਨਤਮਸਤਕ ਹੁੰਨੇ ਆ ਤੇ ਸਾਨੂੰ ਇੱਕ ਆਤਮ ਬਲ ਮਿਲਦਾ ਹੈ।
ਸੋ ਹਮੇਸ਼ਾ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਬਹੁਤ ਮਹਾਨਤਾ ਹੈ ਔਰ ਮੈਨੂੰ ਲੱਗਦਾ ਕਿ ਮੁਕਤਸਰ ਸਾਹਿਬ, ਇਹ ਟੁੱਟੀ ਗੰਢੀ ਸਾਹਿਬ ਤੇ ਅਸੀਂ ਜਿਹੜੇ ਰਹਿਣ ਵਾਲੇ ਹਾਂ ਇਸ ਧਰਤੀ ਤੇ, ਉਹ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹਾਂ ਕਿ ਅਸੀਂ ਉਸ ਧਰਤੀ ਦੇ ਬਸ਼ਿੰਦੇ ਹਾਂ, ਵਸਨੀਕ ਹਾਂ, ਜਿੱਥੇ ਸਰਬੰਸਦਾਨੀ ਦੇ ਚਰਨ ਪਏ ਹੈ। ਸੋ ਅੱਜ ਅਸੀਂ ਸਾਰੇ ਸਾਥੀ ਕਾਂਗਰਸ ਪਾਰਟੀ ਦੇ ਆਗੂ, ਅਸੀਂ ਸਾਰੇ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਵਾਸਤੇ, ਅਰਦਾਸ ਬੇਨਤੀਆਂ ਕਰਨ ਵਾਸਤੇ ਕਿ ਹੇ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰੀਂ ਔਰ ਚੜ੍ਹਦੀ ਕਲਾ ਬਖਸ਼ੀਂ, ਔਰ ਕੋਈ ਜਾਣੇ ਅਣਜਾਣੇ ਚ ਭੁੱਲਾਂ ਹੋ ਗਈਆਂ ਹੋਵੇ ਤੇ ਉਹਨੂੰ ਉਹਦੀ ਮਾਫੀ ਦੇਈਂ। ਸੋ ਅੱਜ ਸਾਰੇ ਅਸੀਂ ਇਸ ਪਵਿੱਤਰ ਦਿਹਾੜੇ ਤੇ, ਇਸ਼ਨਾਨ ਦੇ ਦਿਹਾੜੇ ਤੇ, ਲੋਹੜੀ ਦੇ ਤਿਉਹਾਰ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਏ ਸੀ।
ਪੰਜਾਬ ਦੀ ਮੌਜੂਦਾ ਹਾਲਤ ਨੂੰ ਕਿਵੇਂ ਵੇਖਦੇ ਹੋ? ਅਮਨ ਕਾਨੂੰਨ ਦੀ ਵਿਵਸਥਾ ਤੇ ਜੋ ਡੇਲੀ ਕੁਝ ਹੋ ਰਿਹਾ ਹੈਗਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਲੱਗਦਾ ਜੀ ਹੁਣ ਇਹ ਪੱਤਰਕਾਰ ਸਾਥੀਆਂ ਨੂੰ ਇਹ ਸਵਾਲ ਨਹੀਂ ਪੁੱਛਣਾ ਚਾਹੀਦਾ, ਕਿਉਂਕਿ ਹਾਲਾਤ ਐਸੇ ਖਰਾਬ ਨੇ। ਪੰਜਾਬ ਦੀ ਜਿਹੜੀ ਮੌਜੂਦਾ ਸਥਿਤੀ ਹੈ ਉਹਦੇ ਬਾਰੇ ਅਗਰ ਮੈਂ ਤੁਹਾਨੂੰ ਟਿੱਪਣੀ, ਹਰ ਇੱਕ ਗੱਲ ਦੀ ਟਿੱਪਣੀ ਵਾਈਜ਼ ਗੱਲ ਕਰਾਂਗਾ ਤਾਂ ਕਾਫੀ ਦੇਰ ਲੱਗ ਜਾਏਗੀ। ਜਿਸ ਤਰ੍ਹਾਂ ਇਹ ਉਸੇ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ ਪੰਜਾਬ ਦੇ ਵਿੱਚ ਜਦੋਂ ਹਾਲਾਤ ਖਰਾਬ ਹੋਏ ਸਨ, ਛੋਟੇ ਛੋਟੇ ਬੰਬ ਧਮਾਕੇ ਔਰ ਰੋਜ਼ਾਨਾ ਈਵਨ ਪੁਲਿਸ ਸਟੇਸ਼ਨ ਸੁਰੱਖਿਅਤ ਨਹੀਂ ਹੈ ਇਸ ਸਰਕਾਰ ਦੇ ਅੰਦਰ, ਅੱਜ ਦੇ ਰਾਜ ਦੇ ਅੰਦਰ। ਮੈਨੂੰ ਤੁਸੀਂ ਦੇਖੋ ਕਿ ਸੱਤ ਲੋਕਾਂ ਦੇ ਘਰ ਜਲਾ ਦਿੱਤੇ ਗਏ ਜਿਹੜੇ ਨਸ਼ਾ ਤਸਕਰਾਂ ਦੀ, ਜਿਨ੍ਹਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਕੌਣ ਦੇਗਾ ਇਨਫੋਰਮੇਸ਼ਨ? ਜਿਨ੍ਹਾਂ ਨੂੰ ਪੁਲਿਸ ਸੁਰੱਖਿਅਤ ਨਹੀਂ ਰੱਖ ਸਕੀ, ਉਹਨਾਂ ਦੇ ਘਰ ਉਡਾ ਦਿੱਤੇ ਗਏ। ਜੇ ਪੁਲਿਸ ਸਟੇਸ਼ਨ ਸੁਰੱਖਿਅਤ ਨਹੀਂ ਹੈ ਤਾਂ ਫਿਰ ਕੋਈ ਚੀਜ਼ ਸੁਰੱਖਿਅਤ ਨਹੀਂ ਹੈ। ਦੂਸਰੀ ਗੱਲ, ਮੇਰਾ ਖਿਆਲ ਗੈਂਗਸਟਰਾਂ ਦਾ ਉਹ ਬੋਲਬਾਲਾ ਇਸ ਪੰਜਾਬ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਹਿਰਾਂ ਤੋਂ, ਸਾਡੇ ਕਾਰੋਬਾਰੀਆਂ ਤੋਂ ਰੋਜ਼ਾਨਾ ਫਿਰੌਤੀਆਂ ਲਈਆਂ ਜਾ ਰਹੀਆਂ ਨੇ। ਇੱਥੇ ਹੀ ਲੋਕ ਰਹਿੰਦੇ ਨੇ, ਉਹੀ ਇਨਫੋਰਮੇਸ਼ਨ ਦਿੰਦੇ ਨੇ, ਉਹੀ ਫਿਰੌਤੀ ਮੇਰਾ ਖਿਆਲ ਫਿਰ ਉਹ ਹਿੱਸਾ ਬਣਦੇ ਨੇ ਸਾਰੀਆਂ। ਇਹ ਉਹ ਪੁਲਿਸ ਹੈ ਸਾਡਾ, ਇਹ ਉਹ ਰਾਜ ਹੈ ਜਿੱਥੇ ਗੈਂਗਸਟਰਾਂ ਦੀਆਂ ਇੰਟਰਵਿਊ ਵੀ ਪੁਲਿਸ ਕਰਾਉਂਦੀ ਹੈ ਔਰ ਫਿਰ ਸੱਤ ਸੱਤ ਮਹੀਨੇ ਹਾਈ ਕੋਰਟ ਕੋਗਨੀਜੈਂਸ ਲੈ ਕੇ ਉਹਨਾਂ ਦੀ ਜਾਂਚ ਪੜਤਾਲ ਕਰਕੇ ਦੱਸਦਾ ਕਿ ਇਹ ਇਹ ਤੁਸੀਂ ਪੁਲਿਸ ਵਰਦੀ ਧਾਰ ਵਾਲਿਆਂ ਨੇ ਹੀ ਸਾਰੀਆਂ ਇਹ ਗੱਲਾਂ ਬਾਤਾਂ। ਸੋ ਮੈਂ ਇਹ ਸਮਝਦਾ ਹਾਂ ਕਿ ਲਾਅ ਐਂਡ ਆਰਡਰ ਤੇ ਗੱਲ ਕਰਨ ਦੀ ਅੱਜ ਕੋਈ ਗੱਲ ਹੀ ਨਹੀਂ ਰਹਿ ਗਈ। ਕਿਸੇ ਰੇਹੜੀ ਵਾਲੇ ਮੇਰੇ ਭਰਾ ਨੂੰ ਪੁੱਛ ਲਓ, ਜੁੱਤੇ ਬਣਾਉਣ ਵਾਲੇ ਨੂੰ ਪੁੱਛ ਲਓ, ਕਹੂਗਾ ਹਾਲਾਤ ਬੜੇ ਖਰਾਬ ਹੈ। ਜਦੋਂ ਇਸ ਤਰ੍ਹਾਂ ਦੀ ਘਟਨਾਕ੍ਰਮ ਚਰਚਾ ਚੱਲ ਪਏ ਤਾਂ ਮੈਂ ਸਮਝਦਾ ਕਿ ਉਦੋਂ ਫਿਰ ਸੂਬੇ ਦੀ ਹਾਲਾਤ ਬਹੁਤ ਮਾੜੇ ਹੁੰਦੇ ਆ।
ਵੜਿੰਗ ਸਾਹਿਬ, ਦੋ ਸਿਆਸੀ ਕਾਨਫਰੰਸਾਂ ਵੀ ਹੋ ਰਹੀਆਂ ਸ਼ਹੀਦੀ ਜੋੜ ਮੇਲੇ ਤੇ, ਕੀ ਕਹਿਣਾ ਚਾਹੁੰਦੇ?
ਦੇਖੋ ਸਾਹਿਬ, ਮੈਂ ਅਸੀਂ ਤਾਂ ਸਾਨੂੰ ਹਮੇਸ਼ਾ ਇਹ ਕਿਹਾ ਜਾਂਦਾ ਹੈ, ਕਈ ਵਾਰੀ ਟਿੱਪਣੀ ਕਰ ਦਿੱਤੀ ਜਾਂਦੀ ਹੈ, ਲੇਕਿਨ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬੇਸ਼ੱਕ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਨ੍ਹਾਂ ਦੇ ਨਾਲ ਅਸੀਂ ਸਹਿਮਤ ਨਹੀਂ ਹੁੰਦੇ, ਲੇਕਿਨ ਅਸੀਂ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਫਰਮਾਨ ਹੁੰਦਾ ਹੈ ਉਹਨੂੰ ਹਮੇਸ਼ਾ ਸਜਦਾ ਕਰਦੇ ਹਾਂ, ਉਹਨੂੰ ਮੰਨਦੇ ਹਾਂ, ਕਿਉਂਕਿ ਚਾਹੇ ਉਹਦੇ 'ਚ ਕੋਈ ਕਿੰਤੂ ਪਰੰਤੂ ਹੋਵੇ, ਪਰ ਲੇਕਿਨ ਅਸੀਂ ਸਿਰ ਝੁਕਾ ਕੇ ਮੰਨਦੇ ਹਾਂ। ਮੇਰਾ ਖਿਆਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਦੋਂ ਸਾਡੀ ਸਰਕਾਰ ਹੁੰਦੀ ਸੀ ਕਾਂਗਰਸ ਪਾਰਟੀ ਦੀ, ਉਦੋਂ ਇਹ ਕਿਹਾ ਸੀ ਕਿ ਇਹੋ ਜਿਹੇ ਸ਼ਹੀਦੀ ਜੋੜ ਮੇਲਿਆਂ ਤੇ ਸਿਆਸੀ ਕਾਨਫਰੰਸਿਸ ਨਾ ਹੋਣ। ਸੋ ਲੇਕਿਨ ਇਸ ਦੇ ਬਾਵਜੂਦ ਵੀ ਕੁਝ ਸਾਥੀ, ਕੁਝ ਪਾਰਟੀਆਂ ਅਗਰ ਕਰਦੀਆਂ, ਫਿਰ ਉਹ ਉਹੀ ਉੱਤਰ ਦੇ ਸਕਦੇ ਹੈ। ਲੇਕਿਨ ਮੈਂ ਕਿਸੇ ਨੂੰ ਬੁਰਾ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇਹ ਬਹੁਤ ਪਵਿੱਤਰ ਦਿਹਾੜਾ ਹੈ, ਜਿਸ ਦਾ ਚਿੱਤ ਜੋ ਕਰਦਾ ਹੈ। ਲੇਕਿਨ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦਿਆਂ ਹੋਇਆਂ ਅਸੀਂ ਉਸ ਤੋਂ ਬਾਅਦ ਕਿਸੇ ਵੀ ਜਗ੍ਹਾ ਤੇ ਅਸੀਂ ਸਿਆਸੀ ਕਾਨਫਰੰਸ ਨਹੀਂ ਕੀਤੀ। ਅਸੀਂ ਨਤਮਸਤਕ ਹੋਣ ਵਾਸਤੇ ਆਉਣੇ ਆ, ਹਾਜ਼ਰੀ ਲਵਾਉਣ ਵਾਸਤੇ।
ਬੰਦੀਆਂ ਕਿ ਏਕਤਾ ਲਈ ਮੀਟਿੰਗ ਕਰ ਰਹੀਆਂ ਪਾਤੜਾਂ 'ਚ, ਕਿਵੇਂ ਵੇਖਦੇ ਹੋ? ਕਿਉਂਕਿ ਕਾਫੀ ਟਾਈਮ ਹੋ ਗਿਆ।
ਦੇਖੋ ਜੀ, ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ, ਤੁਹਾਨੂੰ ਪਾੜਨਾ ਚਾਹੁੰਦੇ ਹੈ, ਤੁਹਾਨੂੰ ਅੱਡ ਕਰਨਾ ਚਾਹੁੰਦੇ ਹੈ, ਕਿਉਂਕਿ ਜਿਹੜੀ ਤੁਸੀਂ ਲੜਾਈ ਅੱਜ ਤੋਂ ਦੋ ਸਾਲ ਪਹਿਲਾਂ ਲੜੀ ਸੀ ਕੇਂਦਰ ਸਰਕਾਰ ਦੇ ਨਾਲ, ਕਦੇ ਕਿਸੇ ਨੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜੀ ਜ਼ਿੰਦਗੀ 'ਚ। ਮੈਂ ਤਾਂ ਘੱਲੂਘਾਰੇ ਦੀਆਂ ਤੇ ਹੋਰ ਕਹਾਣੀਆਂ ਹੀ ਸੁਣੀਆਂ, ਲੇਕਿਨ ਮੈਂ ਆਪਣੇ ਜੀਵਨ ਦੇ ਵਿੱਚ ਛਿਆਲੀ ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਸੰਘਰਸ਼ ਕਦੇ ਵੇਖਿਆ ਨਹੀਂ ਜਿਹੜਾ ਕਿਸਾਨਾਂ ਦਾ ਸੰਘਰਸ਼ ਸੀਗਾ। ਲੇਕਿਨ ਉਹਦੇ ਵਿੱਚ ਸੰਨ੍ਹ ਲਾਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ, ਕੁਝ ਸਾਥੀਆਂ ਨੇ ਕੀਤੀ। ਮੈਂ ਬੇਨਤੀ ਕਰਾਂਗਾ ਕਿਸਾਨ ਜਥੇਬੰਦੀਆਂ ਨੂੰ, ਏਕਤਾ ਦਾ ਸਬੂਤ ਦਿੰਦਿਆਂ ਹੋਇਆਂ ਜੇ ਇਕੱਠੇ ਰਵਾਂਗੇ ਤਾਂ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਅਸੀਂ ਬਚਾ ਸਕਾਂਗੇ, ਤੇ ਜੇ ਕਿਤੇ ਅਸੀਂ ਦੁਸ਼ਮਣ ਦੀਆਂ ਗੱਲਾਂ ਚ ਆ ਕੇ ਅਲੱਗ-ਅਲੱਗ ਹੋ ਗਏ ਤਾਂ ਮੇਰਾ ਖਿਆਲ ਉਹਦੇ ਨਾਲ ਸਮੁੱਚੇ ਪੰਜਾਬ ਦਾ, ਸਮੁੱਚੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਏਗਾ। ਚੰਗੀ ਗੱਲ ਹੈ ਅਗਰ ਅੱਜ ਇਕੱਠੇ ਬੈਠ ਕੇ ਸਾਰੇ ਇੱਕ ਮੰਚ ਤੇ ਤੁਸੀਂ ਕਹਿੰਦੇ ਕਿ ਅੱਜ ਮੀਟਿੰਗ ਹੋ ਰਹੀ ਹੈ, ਮੈਨੂੰ ਲੱਗਦਾ ਇਹ ਚੰਗੀ ਗੱਲ ਹੈ, ਬਹੁਤ ਵਧੀਆ।
ਵੜਿੰਗ ਸਾਹਿਬ, ਭਾਰਤ ਭੂਸ਼ਣ ਆਸ਼ੂ ਦਾ ਬਿਆਨ ਆਇਆ ਕਿ ਮੇਰੇ ਆਪਦੇ ਨਜ਼ਦੀਕੀਆਂ ਨੇ ਸਾਥ ਨਹੀਂ ਦਿੱਤਾ ਜਿੰਨੀ ਮੈਨੂੰ ਉਮੀਦ ਸੀ ਮੈਂ ਜੇਲ੍ਹ ਚ ਸੀ ਜਦੋਂ।
ਸੋ ਮੇਰਾ ਖਿਆਲ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਤੁਸੀਂ ਇੱਥੋਂ ਚੱਕ ਕੇ ਗੱਲ ਉੱਥੇ ਲੈ ਜਾਓਗੇ, ਉਹ ਚੰਗੀ ਗੱਲ ਨਹੀਂ। ਫਿਰ ਕਿਸੇ ਦਿਨ ਬੈਠ ਕੇ ਆਰਾਮ ਨਾਲ ਇਹਦੇ ਤੇ ਜਦੋਂ ਤੁਸੀਂ ਬੈਠੋਗੇ ਉਦੋਂ ਚਰਚਾ ਕਰਾਂਗੇ, ਕਿਉਂਕਿ ਵਿਆਹ ਦੇ ਮੌਕੇ ਵਿਆਹ ਦੀ ਗੱਲ ਕਰਨੀ ਚਾਹੀਦੀ ਹੈ, ਸ਼ੋਕ ਦੇ ਮੌਕੇ ਉਹੋ ਜਿਹੀ ਗੱਲ ਕਰਨੀ ਚਾਹੀਦੀ ਹੈ। ਸਮਾਂ ਤੇ ਸਥਾਨ ਹਰ ਚੀਜ਼ ਵਾਸਤੇ ਨਿਸ਼ਚਿਤ ਹੁੰਦਾ ਹੈ। ਉਹ ਸਮਾਂ ਵੇਖ ਕੇ ਔਰ ਸਥਾਨ ਵੇਖ ਕੇ ਸਾਨੂੰ ਹਰ ਚੀਜ਼ ਤੇ ਟਿੱਪਾ ਟਿੱਪਣੀ ਕਰਨੀ ਚਾਹੀਦੀ ਹੈ।
ਲਾਸਟ ਲਾਸਟ ਗੱਲ, ਮੁਕਤਸਰ 'ਚ ਕਾਂਗਰਸ ਦਾ ਹਲਕਾ ਇੰਚਾਰਜ, ਅੱਜ ਤੋਂ ਪਹਿਲਾਂ ਵੀ ਜਦੋਂ ਤੁਸੀਂ ਇੱਥੇ ਆਏ ਸੀ ਸੀ ਉਦੋਂ ਵੀ, ਕਿਉਂਕਿ ਖਾਲੀਪਨ ਜਾਂ ਕਿਤੇ ਨਾ ਕਿਤੇ ਪਿਆ ਹੈਗਾ, ਕਦੋਂ ਤੱਕ ਉਮੀਦ ਰੱਖੀ ਕਿ ਸ਼ਾਇਦ?
ਮੇਰੀ ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਇਹ ਗੱਲਾਂ ਚਰਚਾਵਾਂ ਚੱਲ ਪਈਆਂ, ਕੁਝ ਸਾਥੀ ਚਲਾ ਦਿੰਦੇ ਆ, ਕੁਝ ਮੀਡੀਆ ਦੇ ਆਗੂ ਚਲਾ ਦਿੰਦੇ ਨੇ। ਹਲਕਾ ਇੰਚਾਰਜ ਬੇਸਿਕਲੀ ਕਿਸੇ ਪ੍ਰਕਾਰ ਦੀ ਕੋਈ ਪੋਸਟ ਨਹੀਂ ਹੁੰਦੀ ਸੀ। ਇਹ ਅਲਟੀਮੇਟਲੀ ਪੋਸਟ ਕ੍ਰੀਏਟ ਕਰ ਦਿੱਤੀ ਗਈ ਕਿ ਸੋ ਕਾਲਡ ਹਲਕਾ ਇੰਚਾਰਜ, ਯਾਨੀ ਕਿ ਰਾਜਾ ਵੜਿੰਗ ਗਿੱਦੜਬਾਹੇ ਦਾ ਹੁਣ ਹਲਕਾ ਇੰਚਾਰਜ ਹੈ। ਨਹੀਂ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਉੱਥੇ ਇੱਕ ਨੌਜਵਾਨ ਸਾਥੀ ਹੋਰ ਤਕੜਾ ਤੇ ਤਿਆਰ ਹੋਵੇ, ਜਿਹੜਾ ਰਾਜੇ ਵੜਿੰਗ ਤੋਂ ਵੀ ਵੱਧ ਉਹਦੀ ਲੋਕਪ੍ਰਿਯਤਾ ਅਗਰ ਗਿੱਦੜਬਾਹੇ 'ਚ ਹੈ ਤਾਂ ਟਿਕਟ ਉਹਨੂੰ ਮਿਲੂਗੀ। ਸੋ ਕਾਲਡ ਜਿਹੜੀ ਹਲਕਾ ਇੰਚਾਰਜ ਦੀ ਰਵਾਇਤ ਹੈ, ਇਹ ਅਕਾਲੀ ਦਲ ਦੇ ਸਮੇਂ ਤੋਂ ਪਈ ਸੀ, ਫਿਰ ਸਾਡੇ ਵਾਲਿਆਂ ਨੇ ਵੀ ਉਹਨੂੰ ਉਹਨੂੰ ਕੰਟੀਨਿਊ ਕਰ ਲਿਆ। ਮੇਰਾ ਖਿਆਲ ਕਿਸੇ ਚੀਜ਼ ਦੀ ਗਿੱਦੜਬਾਹਾ ਜਾਂ ਮੁਕਤਸਰ ਕਿਸੇ ਦੀ ਮਲਕੀਅਤ ਨਹੀਂ ਹੈ। ਜਿਹੜਾ ਸਾਥੀ ਇੱਥੇ ਲੋਕਪ੍ਰਿਯ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜਾ ਸਾਥੀ ਦੀ ਲੋਕਾਂ 'ਚ ਚਰਚਾ ਹੋਏਗੀ ਤੇ ਗੱਲਬਾਤ ਹੋਏਗੀ, ਚਾਹੇ ਉਹ ਗਿੱਦੜਬਾਹਾ ਹੈ, ਚਾਹੇ ਉਹ ਮੁਕਤਸਰ ਹੈ, ਉਹੀ ਇੱਥੋਂ ਦਾ ਆਉਣ ਵਾਲਾ ਨੁਮਾਇੰਦਾ ਹੋਏਗਾ। ਸੋ ਕਿੰਨੇ ਆ ਸਾਰੇ ਜਿੰਨੇ ਮੁਕਤਸਰ ਦੇ ਲੋਕ ਹੈ, ਤੁਹਾਨੂੰ ਸਾਰੇ ਹਲਕਾ ਇੰਚਾਰਜ ਨਹੀਂ ਨਜ਼ਰ ਆਉਂਦੇ। ਇਹ ਰਾਜੇ ਵੜਿੰਗ ਦੇ ਔਰ ਕਾਂਗਰਸ ਪਾਰਟੀ ਦੇ ਸਾਰੇ ਹੀ ਹਲਕਾ ਇੰਚਾਰਜ।